ਹਾਂਜੀ ਬਰਾੜ ਸਾਹਿਬ, ਅੱਜ ਦਾ ਜਿਹੜਾ ਬੂਥ ਸੰਮੇਲਨ ਹੋਇਆ ਜੀ, ਕਿਸ ਤਰ੍ਹਾਂ ਦਾ ਇਹਦੇ ਵਿੱਚ ਜਿਹੜਾ ਟਾਰਗੇਟ ਰੱਖਿਆ ਗਿਆ, ਜਿਹੜੀ ਆਉਣ ਵਾਲੀ ਜਿਹੜੀ ਇਲੈਕਸ਼ਨ ਆ ਉਹਦੇ ਲਈ ਕੀ ਤਿਆਰੀਆਂ ਕੀਤੀਆਂ ਗਈਆਂ ਨੇ bjp ਵੱਲੋਂ?
ਅੱਜ ਸਾਹਨੇਵਾਲ ਹਲਕੇ ਦਾ ਬੂਥ ਸੰਮੇਲਨ ਕੀਤਾ ਸੀ, ਜਿੱਥੋਂ ਬੂਥ ਦੇ ਸਿਰਫ ਮੇਨ ਮੇਨ ਜਿਹੜੇ ਸਾਡੇ ਲੀਡਰ ਆ ਬੂਥ ਤੇ ਉਹ ਬੁਲਾਏ ਸੀ। ਪਰ ਗੁਰੂ ਦੀ ਐਡੀ ਕਿਰਪਾ ਹੈ, ਲੋਕਾਂ ਦਾ ਐਡਾ ਪਿਆਰ ਹੈ, ਮੋਦੀ ਸਾਹਿਬ ਨਾਲ ਲੋਕ ਇੰਨਾ ਜੁੜਨਾ ਚਾਹੁੰਦੇ ਆ। ਅੱਜ ਇਹ ਸਾਡਾ ਬੂਥ ਸੰਮੇਲਨ ਇੱਕ ਵੱਡੀ ਰੈਲੀ ਦਾ ਰੂਪ ਧਾਰ ਗਿਆ, ਤੁਸੀਂ ਦੇਖਿਆ ਹੋਣਾ। ਤੇ ਇੱਕ ਹੁੰਦਾ ਲੋਕ ਆ ਕੇ ਬੈਠੇ ਤੇ ਆਪਾਂ ਆਵਾਜ਼ ਮਾਰੀ, ਅੱਗੋਂ ਆਵਾਜ਼ ਨਹੀਂ ਆਉਂਦੀ, ਤੇ ਇੱਥੇ ਇੱਕ ਅੱਗੋਂ ਜਕਾਰਾ ਵੱਜਦਾ ਸੀ ਤੇ ਅੱਗੋਂ ਪੰਜ ਜਕਾਰੇ ਆਉਂਦੇ ਸੀ। ਲੋਕਾਂ ਦਾ ਜਿਹੜਾ ਜੋਸ਼ ਸੀ, ਜਿਹੜਾ ਜਜ਼ਬਾ ਸੀ, ਇਹ ਅੱਜ ਦੱਸ ਰਿਹਾ ਸੀ ਕਿ ਕਿਵੇਂ ਲੋਕ ਪੰਜਾਬ ਦੇ ਮੋਦੀ ਸਾਹਿਬ ਨੂੰ ਪਿਆਰ ਕਰਦੇ ਆ, ਕਿਵੇਂ ਉਹਨਾਂ ਦੀ ਨੀਤੀਆਂ ਨੂੰ ਪਿਆਰ ਕਰਦੇ ਆ ਤੇ ਕਿਵੇਂ ਉਹਨਾਂ ਨਾਲ ਜੁੜਨਾ ਚਾਹੁੰਦੇ।
ਜਿਵੇਂ ਕਿ ਬਾਕੀ ਕੈਂਡੀਡੇਟ ਅਨਾਉਂਸ ਕਰ ਦਿੱਤੇ ਗਏ ਆ, ਕਿਤੇ ਨਾ ਕਿਤੇ bjp ਪਛੜ ਗਈ ਆ ਫਤਿਹਗੜ੍ਹ ਸਾਹਿਬ ਦੀ ਸੀਟ ਨੂੰ ਲੈ ਕੇ, ਅਜੇ ਤੱਕ ਕੈਂਡੀਡੇਟ ਨਹੀਂ ਦੇ ਸਕੀ, ਕੀ ਕਾਰਨ ਆ?
ਦੇਖੋ, ਭਾਰਤੀਯ ਜਨਤਾ ਪਾਰਟੀ ਕੈਂਡੀਡੇਟਾਂ ਦੀ ਪਾਰਟੀ ਨਹੀਂ ਹੈ, ਵਰਕਰ ਦੀ ਪਾਰਟੀ ਹੈ। ਅੱਜ ਉਹ ਵਰਕਰ ਇਸ ਹਾਲ ਦੇ ਵਿੱਚ ਹਰੇਕ ਬੂਥ ਦੇ ਉੱਤੇ ਵਰਕਰ ਬੈਠਾ ਸੀ ਜਿਹਨੇ ਲੜਾਈ ਲੜਨੀ ਹੈ। ਕੈਂਡੀਡੇਟ ਸਾਡਾ ਅੱਜ ਸ਼ਾਮ ਨੂੰ ਜਾਂ ਕੱਲ੍ਹ ਭਲਕੇ ਤੱਕ ਆ ਜਾਣਾ, ਉਹਨੇ ਤਾਂ ਆ ਕੇ ਕਮਾਨ ਸਾਹਮਣੇ ਲੜਾਈ ਲੜਨ ਵਾਲੇ ਯੋਧੇ ਸਾਡੇ ਇੱਥੇ ਵੱਡੀ ਗਿਣਤੀ 'ਚ ਮੌਜੂਦ ਸੀ। ਤਕੜੇ ਹੋ ਕੇ ਲੜਾਈ ਲੜਨਗੇ ਵੀ ਤੇ ਜਿੱਤ ਕੇ ਵੀ ਲਿਆਉਣਗੇ ਸੀ।
ਕੀ ਲੱਗਦਾ ਕਿ ਜਿਹੜਾ ਕੈਂਡੀਡੇਟ ਹੋਊਗਾ, ਪਾਰਟੀ ਆਪਣੇ ਜਿਹੜੇ ਵਰਕਰ ਨੂੰ ਇੱਥੋਂ ਮਾਣ ਦਊਗੀ ਜਾਂ ਫਿਰ ਬਾਕੀ ਸੀਟਾਂ ਵਾਂਗੂ ਬਾਹਰੀ ਕੈਂਡੀਡੇਟ ਲਿਆਂਦੇ ਜਾਣਗੇ?
ਦੇਖੋ, ਮੈਂ ਤੁਹਾਨੂੰ ਇੱਕ ਗੱਲ ਬੜੀ ਸਪਸ਼ਟ ਕਰਨੀ ਚਾਹੁੰਦਾ, ਕੋਈ ਬਾਹਰੀ ਅੰਦਰ ਵਾਲੀ ਗੱਲ ਨਹੀਂ। ਭਾਰਤੀਯ ਜਨਤਾ ਪਾਰਟੀ ਤੇਈ ਵਿਧਾਨ ਸਭਾ ਦੀਆਂ ਸੀਟਾਂ ਲੜਦੀ ਸੀ, ਤਿੰਨ ਲੋਕ ਸਭਾ ਦੀਆਂ ਲੜਦੀ ਸੀ। ਅੱਜ ਅਸੀਂ ਇੱਕ ਸੌ ਸਤਾਰਾਂ ਵਿਧਾਨ ਸਭਾ ਲੜਨੀ ਆ, ਤੇਰਾਂ ਦੀਆਂ ਤੇਰਾਂ ਲੋਕ ਸਭਾ ਸੀਟਾਂ ਲੜਨੀਆਂ। ਜਦੋਂ ਸੀਟਾਂ ਇੰਨੀਆਂ ਲੜਨੀਆਂ ਤੇ ਸਾਡਾ ਕਾਡਰ ਤਾਂ ਤੇਈ ਸੀਟਾਂ ਜੋਗਾ ਸੀ, ਤਿੰਨ ਲੋਕ ਸਭਾ ਜੋਗਾ ਸੀ। ਜਦੋਂ ਪਰਿਵਾਰ ਸੀਟਾਂ ਇੰਨੀਆਂ ਲੜੂ ਤੇ ਪਰਿਵਾਰ 'ਚ ਲੋਕ ਆਉਣਗੇ ਤੇ ਤਾਂ ਹੀ ਪਰਿਵਾਰ ਵੱਡਾ ਹੋਊਗਾ।
ਕਿਵੇਂ
ਸੋ ਅੱਜ ਲੋਕ ਰੋਜ਼ ਜੁਆਇਨ ਕਰ ਰਹੇ ਆ ਕਿਸੇ ਪਾਰਟੀ ਨੂੰ ਤੇ ਉਹ ਭਾਰਤੀਯ ਜਨਤਾ ਪਾਰਟੀ ਹੈ। ਅੱਜ ਜੇ ਕੋਈ ਚੈਨਲ ਵੀ ਸਰਵੇ ਦਿਖਾ ਰਿਹਾ ਤੇ ਇੱਕ ਹੀ ਗੱਲ ਦਿਖਾਉਂਦੇ ਕਿ ਇਕੱਲੀ ਭਾਰਤੀਯ ਜਨਤਾ ਪਾਰਟੀ ਜਿਹਦਾ ਚਾਰ ਪਰਸੈਂਟ ਵੋਟ ਸ਼ੇਅਰ, ਪੰਜ ਪਰਸੈਂਟ ਆਲਰੇਡੀ ਵੱਧ ਚੁੱਕਾ ਹੈ ਤੇ ਬਾਕੀ ਪਾਰਟੀਆਂ ਦਾ ਵੋਟ ਸ਼ੇਅਰ ਘੱਟ ਰਿਹਾ ਤੇ ਭਾਰਤੀਯ ਜਨਤਾ ਪਾਰਟੀ ਜਿਹੜੀ ਮੈਕਸੀਮਮ ਸੀਟਾਂ ਪੰਜਾਬ ਜਿੱਤ।
ਕਿਸ ਤਰ੍ਹਾਂ ਦਾ ਰਿਸਪੌਂਸ ਆ ਪਿੰਡਾਂ ਦੇ ਵਿੱਚ, ਜਿਸ ਤਰ੍ਹਾਂ ਮਹਾਰਾਣੀ ਪ੍ਰਨੀਤ ਕੌਰ ਕੱਲ੍ਹ ਜਿਹੜਾ ਇੱਕ ਕਿਸਾਨ ਦਾ ਜਿਹੜਾ ਇੱਕ ਘਟਨਾ ਵਾਪਰੀ ਆ, ਤੇ ਕਿਵੇਂ ਦੇਖਦੇ ਹੋ?
ਦੇਖੋ, ਜਿਹੜੀ ਕੱਲ੍ਹ ਘਟਨਾ ਵਾਪਰੀ ਬੜੀ ਮੰਦਭਾਗੀ ਘਟਨਾ, ਪਰ ਪਿੰਡਾਂ ਦੇ ਜਿਹੜੀ ਤੁਸੀਂ ਰਿਸਪੌਂਸ ਦੀ ਗੱਲ ਕਰਦੇ ਹੋ, ਅੱਜ ਸਾਡੇ ਨਾਲ ਚੱਲ ਕੇ ਵੇਖੋ, ਦਸ ਦਸ ਬਾਰਾਂ ਬਾਰਾਂ ਪਿੰਡਾਂ ਦੇ ਪ੍ਰੋਗਰਾਮ ਅਸੀਂ ਆਪ ਕਰਦੇ। ਲੋਕ ਆਪ ਮੁਹਾਰੇ ਫੋਨ ਕਰ ਰਹੇ ਵੀ ਸਾਡੇ ਪਿੰਡ ਆਓ, ਸਾਡੇ ਪਿੰਡ ਆਓ। ਇਹ ਕਈ ਸ਼ਰਾਰਤੀ ਅਨਸਰ ਆ ਜਿਹੜੇ ਇਹੋ ਜਿਹੀਆਂ ਸ਼ਰਾਰਤਾਂ ਕਰਦੇ। ਮੈਂ ਉਹਨਾਂ ਨੂੰ ਆਹਨਾ, ਅੱਜ ਗੱਲ ਪੰਜਾਬ ਦੇ ਭਲੇ ਦੀ ਹੈ, ਪੰਜਾਬ ਦੇ ਵਿਕਾਸ ਦੀ ਹੈ। ਉਸ ਮੋਤੀ ਦਾ ਮਣਕਾ ਬਣਦੀ ਹੈ, ਜਿਨ੍ਹਾਂ ਦੀ ਸਰਕਾਰ ਬਣਨ ਜਾ ਰਹੀ ਹੈ ਉਸ ਸਰਕਾਰ ਦਾ ਹਿੱਸਾ ਬਣਦੀ ਹੈ, ਆਪਣੇ ਨੁਮਾਇੰਦੇ ਜਿਤਾ ਕੇ ਭੇਜਣ ਦੀ ਹੈ। ਦੇਸ਼ ਤਾਂ ਸਰਕਾਰ ਮੋਦੀ ਸਾਹਿਬ ਦੀ ਬਣਨੀ ਹੈ, ਤੇ ਕਿਉਂ ਨਾ ਆਪਾਂ ਲੋਕ ਉਹਦੇ 'ਚ ਹਿੱਸਾ ਪਾਈਏ ਤਾਂ ਕਿ ਆਪਾਂ ਵੀ ਆਪਣੇ ਕੰਮ ਕਰਾ ਸਕੀਏ, ਆਪਾਂ ਵੀ ਪੰਜਾਬ ਦਾ ਵਿਕਾਸ ਕਰਾ ਸਕੀਏ। ਅੱਜ ਹਰਿਆਣਾ ਉਹੀ ਹੈ ਜਿਹੜਾ ਆਪਣੇ ਚੋਂ ਨਿਕਲਿਆ ਸੀ, ਅੱਜ ਉਹ ਛੋਟਾ ਭਰਾ ਵੱਡਾ ਭਰਾ ਬਣ ਗਿਆ। ਇਹ ਫਰਕ ਹੈ ਡਬਲ ਇੰਜਨ ਦੀ ਸਰਕਾਰ ਦਾ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ।
ਰਾਜਾ ਵੜਿੰਗ ਤੇ ਜਿਹੜੇ ਰਵਨੀਤ ਬਿੱਟੂ ਦੀ ਜੱਫੀ ਨੂੰ ਕਿਵੇਂ ਦੇਖਦੇ ਹੋ?
ਜੱਫੀ ਚਲੋ ਸਿਆਸੀ ਬੰਦੇ ਦੇ ਸਿਆਸੀ ਵਖਰੇਵੇਂ ਹੋ ਸਕਦੇ ਆ, ਜੱਫੀ ਪਾਈ ਚੰਗੀ ਗੱਲ। Thank.
Sahnewal ਦੀ ਜਿਹੜੀ ਅੱਜ ਮੀਟਿੰਗ ਹੋਈ ਆ, ਬੂਥ ਸੰਮੇਲਨ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ bjp ਨੂੰ ਇਸ ਸਮੇਂ?
ਤੁਸੀਂ ਖੁਦ ਹੀ ਦੇਖ ਲਿਆ ਹੋਣਾ ਕਿ ਸਭ ਇਹ ਜਿਹੜਾ ਸਾਹਨੇਵਾਲ ਇੱਕ ਕਮਜ਼ੋਰ bjp ਦਾ ਏਰੀਆ ਸਮਝਿਆ ਜਾਂਦਾ ਸੀਗਾ, ਅੱਜ ਦੇ ਦਿਨ 'ਚ ਪੂਰੇ ਦਿਹਾਤ ਤੋਂ ਚੋਂ ਘੱਟੋ ਘੱਟ ਢਾਈ ਹਜ਼ਾਰ ਸਾਡੇ ਕਾਰਜਕਰਤਾ ਇੱਥੇ ਆਏ ਨੇ ਔਰ ਵੱਡੀ ਇੱਕ ਲਲਕਾਰ ਅਸੀਂ ਆਪ ਨੂੰ, ਅਕਾਲੀ ਦਲ ਨੂੰ ਔਰ ਕਾਂਗਰਸ ਨੂੰ ਦਿੱਤੀ ਹੈ, ਜਿਨ੍ਹਾਂ ਨੇ ਮਿਲ ਕੇ ਫਤਿਹਗੜ੍ਹ ਸਾਹਿਬ ਦਾ ਜ਼ੀਰੋ ਵਿਕਾਸ ਕੀਤਾ। ਮੈਂ ਤਾਂ ਕਹਾਂਗਾ ਨੈਗੇਟਿਵ। ਉਹਨਾਂ ਦੀ ਸਰਕਾਰ ਤਾਂ ਦਿੱਲੀ 'ਚ ਹੈ ਨਹੀਂ ਸੀ, ਉਹ ਝੂਠ ਬੋਲਦੇ ਨੇ ਸਾਰਿਆਂ ਨੂੰ ਜਾ ਕੇ ਕਿ ਮੈਂ ਲੈ ਕੇ ਆਂਦੀ ਹੈ। ਅਸਲੀ ਹਕੀਕਤ ਇਹ ਹੈ ਕਿ ਮੋਦੀ ਸਰਕਾਰ ਨੇ ਜਿੰਨੇ ਪ੍ਰੋਜੈਕਟ ਸੈਂਟਰਲ ਇੱਥੇ ਲੱਗੇ ਨੇ, ਮੋਦੀ ਜੀ ਨੇ ਲਗਵਾਏ ਨੇ, ਬਾਕੀ ਸਾਰੇ ਝੂਠ ਬੋਲਦੇ ਨੇ ਔਰ ਆਪਣੇ ਆਪ ਨੂੰ ਮਾਰਕੀਟ ਕਰ ਰਹੇ ਨੇ।
ਇੱਕ ਇੱਥੇ ਰਾਹੋਂ ਰੋਡ ਆ ਜਿਹਦਾ ਕ੍ਰੈਡਿਟ ਸਾਰੀਆਂ ਪਾਰਟੀਆਂ ਲੈ ਰਹੀਆਂ, ਕਾਂਗਰਸ ਵੀ ਲੈ ਰਹੀ ਆ, ਆਮ ਆਦਮੀ ਪਾਰਟੀ ਵੀ ਲੈ ਰਹੀ ਆ, bjp ਉਹਦੇ ਬਾਰੇ ਕੀ ਕਹਿੰਦੀ ਆ, ਜੋ ਕਿ ਕਾਫੀ ਸਾਲਾਂ ਤੋਂ ਜਿਹੜੀ ਸੜਕ ਆ ਜਿਹੜੀ ਲਟਕ ਰਹੀ ਸੀਗੀ?
ਦੇਖੋ, ਇੱਥੇ ਮੈਂ ਦੇਖਿਆ ਕਿ ਪੰਜਾਬ ਦੇ ਵਿੱਚ ਆਪ ਦਾ ਇੱਕ ਸਟਾਈਲ ਹੈ ਕਿ ਕੰਮ ਘੱਟ ਤੇ ਵਡਿਆਈ ਜ਼ਿਆਦਾ, ਕ੍ਰੈਡਿਟ ਲੈਣਾ ਔਰ ਕੰਮ ਨਹੀਂ ਕਰਨਾ, ਆਪਣੇ ਭੰਡਾਂ ਵਾਂਗੂ ਐਡਵਰਟਾਈਜ਼ ਕਰਨਾ, ਕਰੋੜਾਂ ਰੁਪਏ, ਅਰਬਾਂ ਰੁਪਏ ਪੈਸਾ ਐਡਵਰਟਾਈਜ਼ਮੈਂਟ ਤੇ ਲਗਾ ਦੇਣਾ ਕ੍ਰੈਡਿਟ ਲੈਣ ਦੇ ਲਈ, ਇਹ ਇਹਨਾਂ ਦੀ ਫਿਤਰਤ ਹੈ ਔਰ ਲੋਕੀ ਸਭ ਹੁਣ ਇਹਨਾਂ ਨੂੰ ਜਾਣ ਗਏ ਨੇ। ਇਸ ਵਾਰੀ ਇਹਨਾਂ ਇਲੈਕਸ਼ਨਾਂ ਦੇ ਵਿੱਚ ਆਪ ਨੂੰ ਇੱਕ ਵੱਡੀ ਸੱਟ ਵੱਜੇਗੀ ਔਰ ਲੋਕਾਂ ਵੱਲੋਂ ਸਜ਼ਾ ਮਿਲੇਗੀ।
ਸਰ, ਫਤਿਹਗੜ੍ਹ ਸਾਹਿਬ ਤੋਂ ਕਿਹੜਾ ਕੈਂਡੀਡੇਟ ਤੇ ਤਿਆਰ ਕਰ ਰਹੇ ਹੋ?
ਦੇਖੋ, ਜਿੱਦਾਂ ਕਿ ਆਪਾਂ ਕਹਿੰਦੇ ਆ ਕਿ ਸਹਿਜ ਪਕੇ ਸੋ ਮੀਠਾ ਹੋਏ, ਜਿਹੜਾ ਵੀ ਜਿਹੜਾ ਵੀ ਕੈਂਡੀਡੇਟ ਇੱਥੇ ਆਏਗਾ, ਬਿਹਤਰੀਨ ਕੈਂਡੀਡੇਟ ਮੋਦੀ ਜੀ ਭੇਜਣਗੇ।
ਦੂਜੀਆਂ ਪਾਰਟੀਆਂ ਕਹਿ ਰਹੀਆਂ bjp ਚਾਰ ਸੌ ਪਾਰ ਦਾ ਨਾਰਾ ਦੇ ਰਹੀ ਆ, ਪਰ ਇੱਕ ਕੈਂਡੀਡੇਟ ਨਹੀਂ ਦੇ ਹੋ ਰਿਹਾ, ਕਿਵੇਂ ਦੇਖਦੇ ਹੋ?
ਦੇਖੋ, ਕੈਂਡੀਡੇਟ ਤਾਂ ਇਹਨਾਂ ਨੇ ਆਪ ਵਾਲਿਆਂ ਨੇ ਡਿਕਲੇਅਰ ਕੀਤਾ ਸੀ ਜਲੰਧਰ, ਕਿੱਥੇ ਪਹੁੰਚ ਗਿਆ ਸਰ? ਕਿੱਥੇ ਪਹੁੰਚ ਗਿਆ? ਕਮਲ ਦੇ ਕੋਲ ਹੀ ਪਹੁੰਚ ਗਿਆ। ਤਾਂ ਇਹ ਕਹਿ ਦੇਣਾ ਕਿ ਜੀ ਅਸੀਂ ਕੈਂਡੀਡੇਟ ਪਹਿਲਾਂ ਡਿਕਲੇਅਰ ਕਰਤਾ, ਇਹਦਾ ਕੁਝ ਨਹੀਂ ਹੈ। ਦਿੱਲੀ ਦੇ ਵਿੱਚ ਇਹਨਾਂ ਦਾ ਆਪਣਾ ਕਾਂਗਰਸ ਦਾ ਪ੍ਰਧਾਨ, ਦਿੱਲੀ ਪ੍ਰਦੇਸ਼ ਕਾਂਗਰਸ ਕਮੇਟੀ ਦਾ ਪ੍ਰਧਾਨ ਵਾਪਸ ਚਲਾ ਗਿਆ। ਸੂਰਤ ਵਿੱਚ ਇਹਨਾਂ ਨੇ ਆਪਣਾ ਡਿਕਲੇਅਰ ਕੀਤਾ ਸੀਗਾ, ਉਹ ਕਿੱਥੇ ਚਲਾ ਗਿਆ? ਇੰਦੌਰ 'ਚ ਇਹਨਾਂ ਨੇ ਆਪਣਾ ਡਿਕਲੇਅਰ ਕੀਤਾ ਸੀ, ਉਹ ਕਿੱਥੇ ਚਲਾ ਗਿਆ? ਸੋ ਜਿੱਦਾਂ ਮੈਂ ਕਿਹਾ ਕਿ ਸਹਿਜ ਪੱਕੇ ਸੋ ਮੀਠਾ ਹੋਏ, ਬੈਸਟ ਕੈਂਡੀਡੇਟ ਫਤਿਹਗੜ੍ਹ ਸਾਹਿਬ ਲਈ ਮੋਦੀ ਜੀ ਭੇਜਣਗੇ।
ਹੁਣ ਵੀ ਦੂਜੀਆਂ ਪਾਰਟੀਆਂ ਦੇ ਕੈਂਡੀਡੇਟ ਤੇ ਅੱਖ ਆ ਕੇ ਦੂਜੀ ਪਾਰਟੀ ਚੋਂ ਕੈਂਡੀਡੇਟ ਲਿਆ ਕੇ ਦਿੱਤਾ ਜਾਊਗਾ, ਉਹਦੀ ਵੇਟ ਕਰ ਰਹੇ ਹੋ?
ਨਹੀਂ, ਇਹ ਸਵਾਲ ਇਹ ਨਹੀਂ ਹੈ। ਸਵਾਲ ਇਹ ਹੈ ਕਿ ਅੱਜ ਦੇ ਦਿਨ ਦੇ ਵਿੱਚ ਸਾਰੀਆਂ ਸੜਕਾਂ, ਜਿੱਦਾਂ ਇੰਗਲਿਸ਼ ਵਿੱਚ ਕਹਿੰਦੇ ਨਾ, "All road lead to Rome", ਇੱਕ ਇੰਗਲਿਸ਼ ਦਾ ਮੁਹਾਵਰਾ ਹੈ, ਉਦਾਂ ਹੀ ਅੱਜ ਦੇ ਦਿਨ 'ਚ ਸਾਰੇ ਹੀ ਰਾਜਨੀਤਿਕ ਲੀਡਰਾਂ ਦੇ ਲਈ ਇੱਕੋ ਇੱਕ ਪਾਰਟੀ ਔਰ ਇੱਕੋ ਇੱਕ ਲੀਡਰ, ਉਹ ਹੈ ਮੋਦੀ ਜੀ ਔਰ ਭਾਰਤੀਯ ਜਨਤਾ ਪਾਰਟੀ। ਆਪਣੇ ਆਪ ਉਹ ਸਾਨੂੰ ਇਹਦੇ ਕੋਲ ਆ ਰਹੇ ਨੇ ਔਰ ਅਸੀਂ ਉਹਨਾਂ ਨੂੰ ਆਦਰ ਮਾਣ ਦੇ ਰਹੇ ਹਾਂ।
ਕਿੰਨੇ ਦਿਨਾਂ ਚ ਅਨਾਉਂਸ ਹੋ ਸਕਦਾ?
ਕਦੇ ਵੀ ਹੋ ਸਕਦਾ ਹੈ।
ਠੀਕ ਰਾਜੂ ਜੀ।